ਅੱਜ ਆਪਾਂ ਕਰਾਂਗੇ ਦੋਵੇਂ ਸੰਖਿਆ ਨੂੰ ਤੋੜ ਕੇ ਜੋੜ ਪਤਾ ਕਰਨਾ। ਤੁਸੀਂ ਦੇਖੋ, ਆਪਣੇ ਕੋਲ ਰਕਮ ਹੈ ਚੌਂਤੀ ਦੇ ਵਿੱਚ ਤੇਰਾਂ ਜੋੜ। ਹੁਣ ਆਪਾਂ ਦੋਵੇਂ ਸੰਖਿਆਵਾਂ ਨੂੰ ਤੋੜਾਂਗੇ। ਦੇਖੋ, ਚੌਂਤੀ ਕਿਵੇਂ ਟੁੱਟੇਗਾ? ਤੀਹ ਚਾਰ ਚੌਂਤੀ, ਤੀਹ ਦੇ ਚਾਰ ਜੋੜੇ ਚੌਂਤੀ। ਹੁਣ ਆਪਾਂ ਤੇਰਾਂ ਨੂੰ ਤੋੜਾਂਗੇ। ਤੇਰਾਂ ਕਿਵੇਂ ਟੁੱਟੇਗਾ? ਦਸ ਤਿੰਨ ਤੇਰਾਂ। ਇਹ ਸੀ ਆਪਣਾ ਪਹਿਲਾ ਸਟੈਪ। ਉਸ ਤੋਂ ਬਾਅਦ ਇਕਾਈ ਵਾਲੀ ਸੰਖਿਆ ਆਪਾਂ ਅਲੱਗ ਜੋੜਾਂਗੇ ਤੇ ਦਹਾਈ ਵਾਲੀਆਂ ਅਲੱਗ ਜੋੜਾਂਗੇ। ਸਭ ਤੋਂ ਪਹਿਲਾਂ ਆਪਾਂ ਦਹਾਈ ਵਾਲੀ ਸੰਖਿਆ ਲੈਵਾਂਗੇ। ਹੁਣ ਦੇਖੋ, ਦਹਾਈ ਵਾਲੀ ਸੰਖਿਆ ਇਹਨਾਂ ਚੋਂ ਕਿਹੜੀਆਂ ਨੇਗੀਆਂ? ਇੱਕ ਤੇ ਤੀਹ ਹੈ, ਇੱਕ ਇਹ ਦਸ। ਇਹਨਾਂ ਨੂੰ ਅਲੱਗ ਕਰ ਲਓ। ਉਸ ਤੋਂ ਬਾਅਦ ਫਿਰ ਇਕਾਈ ਵਾਲੀ ਸੰਖਿਆ ਇਹ ਦੋਨੇ ਅਲੱਗ ਕਰ ਲਓ, ਚਾਰ ਤੇ ਤਿੰਨ। ਹੁਣ ਦਹਾਈ ਵਾਲੀਆਂ ਅਲੱਗ ਸੰਖਿਆਵਾਂ ਹੋ ਗਈਆਂ ਤੇ ਇਕਾਈ ਵਾਲੀਆਂ ਅਲੱਗ। ਇਹਨਾਂ ਨੂੰ ਹੁਣ ਆਪਾਂ ਜੋੜ ਕਰਾਂਗੇ। ਹੁਣ ਤੀਹ ਦੇ ਵਿੱਚ ਦਸ ਨੂੰ ਜੋੜਿਆ, ਤੀਹ ਤੇ ਦਸ ਚਾਲੀ, ਉਂਗਲਾਂ ਦੇ ਉੱਤੇ ਜੋੜ ਲਾਉਣਾ। ਹੁਣ ਚਾਰ ਦੇ ਵਿੱਚ ਤਿੰਨ ਜੋੜੇ, ਪੰਜ, ਛੇ, ਸੱਤ, ਕਿੰਨੇ ਬਣ ਗਏ? ਸੱਤ। ਹੁਣ ਦੇਖੋ, ਚਾਲੀ ਦੇ ਵਿੱਚ ਸੱਤ ਜੋੜੇ, ਚਾਲੀ ਤੇ ਸੱਤ ਸੰਤਾਲੀ। ਠੀਕ ਹੈ? ਕਿਸੇ ਵੀ ਤਰ੍ਹਾਂ ਦੀ ਆਪਾਂ ਨਾ ਤਾਂ ਲਾਈਨਾਂ ਲਗਾਉਣ ਦੀ ਲੋੜ ਹੈ, ਨਾ ਹੀ ਆਪਾਂ ਨੂੰ ਅਲੱਗ ਤੋਂ ਜੋੜਨ ਦੀ ਲੋੜ ਹੈ। ਇਹ ਸਾਰਾ ਕੰਮ ਆਪਣੀਆਂ ਉਂਗਲਾਂ ਦੇ ਉੱਤੇ ਹੋ ਜਾਊਗਾ। ਤੇ ਆਪਣੇ ਕੋਲ ਆਨਸਰ ਕਿੰਨਾ ਆਇਆ? ਸੰਤਾਲੀ। ਇਹ ਆਪਾਂ ਉੱਪਰ ਲਿਖਿਆ। ਠੀਕ ਹੈ ਜੀ, ਧੰਨਵਾਦ।